ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਪੰਜ ਨਵੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਪੰਜ ਨਵੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਚੌਵੀ ਦਿਨਾਂ ਦੇ ਇੰਡੀਆ ਇੰਟਰਨੈਸ਼ਨਲ ਸਾਇੰਸ ਫੈਸਟੀਵਲ ਦਾ ਉਦਘਾਟਨ ਕਿੱਥੇ ਕੀਤਾ ਗਿਆ? ਹਾਂਜੀ, ਚੌਵੀ ਦਿਨਾਂ ਦਾ ਇੰਡੀਆ ਇੰਟਰਨੈਸ਼ਨਲ ਸਾਇੰਸ ਫੈਸਟੀਵਲ ਸ਼ੁਰੂ ਹੋਇਆ ਵਾ ਚੰਡੀਗੜ੍ਹ ਦੇ ਵਿੱਚ। Option B is the right answer. Chandigarh ਦੇ ਵਿੱਚ ਸ਼ੁਰੂ ਹੋਇਆ, ਇਸ ਕਰਕੇ ਇੰਪੋਰਟੈਂਟ ਆ, ਸੋ ਧਿਆਨ 'ਚ ਰੱਖਣਾ। ਨੈਕਸਟ ਹੈ, ਭਾਰਤ ਦੁਆਰਾ ਫੰਡ ਪ੍ਰਾਪਤ ਬਹੁ ਭਾਸ਼ਾਈ ਭਾਰਤ ਦੁਆਰਾ ਫੰਡ ਪ੍ਰਾਪਤ ਬਹੁ ਨਸਲੀ ਥ੍ਰੀ ਲੈਂਗੁਏਜ ਸਕੂਲ ਦਾ ਉਦਘਾਟਨ ਕਿੱਥੇ ਕੀਤਾ ਗਿਆ? ਭਾਰਤ ਦੁਆਰਾ ਫੰਡ ਪ੍ਰਾਪਤ ਬਹੁ ਨਸਲੀ ਟਰਾਈ ਲੈਂਗੁਏਜ ਸਕੂਲ ਦਾ ਉਦਘਾਟਨ ਆ ਜਿਹੜਾ ਇਹ ਕੀਤਾ ਗਿਆ ਵਾ ਸ਼੍ਰੀਲੰਕਾ ਦੇ ਵਿੱਚ। Option D is the right answer. ਹੁਣ ਇਹ ਜਿਹੜਾ ਥ੍ਰੀ ਲੈਂਗੁਏਜ ਆ, ਇਹਦੇ ਇਹਦੇ ਵਿੱਚ ਕਿਹੜੀਆਂ ਤਿੰਨ ਲੈਂਗੁਏਜ ਆ? ਇੱਕ ਸਿੰਗਲੀ ਆ, ਇੱਕ ਤਮਿਲ ਆ ਅਤੇ ਤੀਸਰੀ ਅੰਗਰੇਜ਼ੀ ਆ। ਠੀਕ ਹੈ। ਭਾਰਤ ਤੋਂ ਬੱਤੀ ਕਰੋੜ ਸ਼੍ਰੀਲੰਕਾਈ ਰੁਪਏ ਤੋਂ ਵੱਧ ਦੀ ਗ੍ਰਾਂਟ ਭਾਰਤ ਨੇ ਫੰਡ ਫੰਡ ਦਿੱਤਾ ਵਾ ਸ਼੍ਰੀਲੰਕਾ ਨੂੰ। ਬੱਤੀ ਕਰੋੜ ਸ਼੍ਰੀਲੰਕਾ ਰੁਪਏ ਦੇ ਵਿੱਚ ਹੀ ਫੰਡ ਦਿੱਤਾ ਵਾ। ਇਹ ਸਕੂਲ ਵਿਭਿੰਨ ਭਾਈਚਾਰਿਆਂ ਦੇ ਵਿਦਿਆਰਥੀਆਂ ਨੂੰ ਸਿੰਹਾਲੀ, ਤਮਿਲ ਅਤੇ ਅੰਗਰੇਜ਼ੀ ਵਿੱਚ ਸਿੱਖਿਆ ਪ੍ਰਦਾਨ ਕਰੇਗਾ। ਹੁਣ ਸ਼੍ਰੀਲੰਕਾ ਦੀ ਗੱਲ ਹੈ। ਸ਼੍ਰੀਲੰਕਾ ਦੀ ਕੈਪੀਟਲ ਹੈ ਕੋਲੰਬੋ, ਕਰੰਸੀ ਹੈ ਸ਼੍ਰੀਲੰਕਨ ਰੁਪਈਆ, ਪ੍ਰਾਈਮ ਮਿਨਿਸਟਰ ਹਰਿਨੀ ਅਮਰਸੂਰੀਆ, ਪ੍ਰੈਜ਼ੀਡੈਂਟ ਅਨੂਰਾ ਕੁਮਾਰ ਦੀਸਾਨਾਇਕ। ਭਾਰਤ ਅਤੇ ਸ਼੍ਰੀਲੰਕਾ ਦੇ ਵਿਚਕਾਰ ਮਿੱਤਰ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਆ। ਤੇ ਭਾਰਤ ਦਾ ਸਰਬ ਸ਼੍ਰੀਲੰਕਾ ਦਾ ਸਰਵਉੱਚ ਨਾਗਰਿਕ ਸਨਮਾਨ ਆ ਮਿਸ਼ਰਾ ਵਿਭੂਸ਼ਣ, ਜਿਸ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸਨਮਾਨਿਤ ਕੀਤਾ ਗਿਆ। ਭਾਰਤ ਨੇ ਮਨਾਰ ਐਮਰਜੈਂਸੀ ਕੇਅਰ ਯੂਨਿਟ ਲਈ ਸ਼੍ਰੀਲੰਕਾ ਨਾਲ ਸਹਿਮਤੀ ਪੱਤਰ ਤੇ ਸਾਈਨ ਕੀਤੇ। ਸ਼੍ਰੀਲੰਕਾ ਸੈਰ ਸਪਾਟੇ ਨੂੰ ਹੁਲਾਰਾ ਦੇਣ ਲਈ ਚੌਦਾਂ ਦੇਸ਼ਾਂ ਨੂੰ ਮੁਫਤ ਵੀਜ਼ਾ ਦੇਵੇਗਾ। ਸ਼੍ਰੀਲੰਕਾ ਵਿੱਚ ਅਸ਼ੋਕ ਸਤੰਭ ਦੀ ਪ੍ਰਕਿਰਤੀ ਦਾ ਉਦਘਾਟਨ ਕੀਤਾ ਗਿਆ ਪ੍ਰਤੀਕ੍ਰਿਤੀ ਦਾ ਉਦਘਾਟਨ ਕੀਤਾ ਗਿਆ। ਕੋਲੰਬੋ ਵਿੱਚ ਤਿੰਨ ਦਿਨਾਂ ਦਾ ਕਠਪੁਤਲੀ ਤਿਉਹਾਰ ਦਾ ਉਦਘਾਟਨ ਹੋਇਆ। ਸ਼੍ਰੀਲੰਕਾ ਵਿੱਚ ਭਾਰਤੀ ਸਹਾਇਤਾ ਨਾਲ ਬਣੇ ਨੱਬੇ ਘਰਾਂ ਦਾ ਉਦਘਾਟਨ ਕੀਤਾ ਗਿਆ। ਸ਼੍ਰੀਲੰਕਾ ਨੇ ਭਾਰਤੀ ਸਹਾਇਤਾ ਨਾਲ ਹਿੰਦੀ ਕੋਰਸ ਸ਼ੁਰੂ ਕੀਤਾ। ਸ਼੍ਰੀਲੰਕਾ ਵਿੱਚ ਸਾਲਾਨਾ ਕਟਾਰਗਾਮਾ ਸਾਲਾ ਤਿਉਹਾਰ ਮਨਾਇਆ ਗਿਆ। ਸ਼੍ਰੀਲੰਕਾ ਵਿੱਚ ਪੋਸੋ ਪੋਇਆ ਤਿਉਹਾਰ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਖਾਮੀਆ ਹਸਨ ਨੇ ਕਿਸ ਦੇਸ਼ ਦੇ ਰਾਸ਼ਟਰਪਤੀ ਦੀ ਚੋਣ ਜਿੱਤੀ? ਖਾਮੀਆ ਹਸਨ ਇਹ ਕਿਹੜੇ ਦੇਸ਼ ਦੇ ਰਾਸ਼ਟਰਪਤੀ ਬਣੇ ਆ? ਤੰਜ਼ਾਨੀਆ ਦੇ, ਤੇ ਦੂਜੀ ਵਾਰ ਰਾਸ਼ਟਰਪਤੀ ਬਣੇ ਆ ਤੰਜ਼ਾਨੀਆ ਦੇ। ਕੌਣ ਬਣੇ ਆ?
ਸਾਮੀਆ ਹਸਨ। ਠੀਕ ਹੈ, ਹੁਣ ਰਾਸ਼ਟਰਪਤੀ ਦੀ ਅਪਾਇੰਟਮੈਂਟ ਦੀ ਗੱਲ ਆ ਤਾਂ ਪਾਲ ਬੀਆ ਕੈਮਰੂਨ ਦੇ ਰਾਸ਼ਟਰਪਤੀ ਬਣੇ। ਰੋਡਰੀਗੋ ਪਾਜ਼ ਨੇ ਬੋਲੀਵੀਆ ਦੀ ਰਾਸ਼ਟਰਪਤੀ ਦੀ ਚੋਣ ਜਿੱਤੀ। ਕਰਨਲ ਮਿਸਲ ਰੈਂਡਰੀਆਨੀਰੀਨਾ ਦੇ ਮੈਡਾਗਾਸਕਰ ਦੇ ਰਾਸ਼ਟਰਪਤੀ ਬਣੇ। ਮੈਡਾਗਾਸਕਰ ਦੇ ਰਾਸ਼ਟਰਪਤੀ ਕੌਣ ਬਣੇ ਆ? ਕਰਨਲ ਮਿਸਲ ਰੈਂਡਰੀਆਨੀਰੀਨਾ। ਪੈਟਰਿਕ ਹਰਮੀਨੀ ਸੈਸੈਲਸ ਦੀ ਰਾਸ਼ਟਰਪਤੀ ਬਣੇ। ਫੌਜ ਦੇ ਜਨਰਲ ਰੂਫਿਨ ਫੋਰਚੂਨਟ ਯਾਫੀ ਸਾਂਬੋ ਨੂੰ ਮੈਡਾਗਾਸਕਰ ਦਾ ਨਵਾਂ ਪ੍ਰਧਾਨ ਮੰਤਰੀ ਚੁਣਿਆ ਗਿਆ। ਸਾਨੇ ਤਕਾਈਚੀ ਜਾਪਾਨ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਬਣੀ। ਸੁਸ਼ੀਲਾ ਕਾਰਕੀ ਨੇਪਾਲ ਵਿੱਚ ਅੰਤਰਿਮ ਸਰਕਾਰ ਦੀ ਪ੍ਰਧਾਨ ਮੰਤਰੀ ਚੁਣੀ ਗਈ। ਯੋਨਾਸ ਗਹਿਰ ਸਟੋਰ ਨਾਰਵੇ ਦੇ ਪ੍ਰਧਾਨ ਮੰਤਰੀ ਬਣੇ। ਨੈਕਸਟ ਹੈ, ਹਾਲ ਹੀ ਵਿੱਚ ਰੱਖਿਆ ਲੇਖਾ ਦੇ ਕੰਟਰੋਲਰ ਜਨਰਲ ਵਜੋਂ ਕਿਸ ਨੂੰ ਚੁਣਿਆ ਗਿਆ? ਹਾਂਜੀ, Controller General of Defence Accounts ਬਣੇ ਆ ਵਿਸ਼ਵਜੀਤ ਸਹਾਈ। Option B is the right answer. Very very important appointments. Next ਹੈ ਜੀ, ਕਿਸ ਦੇਸ਼ ਨੇ ਹਾਲ ਹੀ ਵਿੱਚ ਆਪਣੀ ਨਵੀਂ ਪਰਮਾਣੂ ਪਣਡੁੱਬੀ ਖਬਾਰੋਵਸਕ ਲਾਂਚ ਕੀਤੀ? ਹਾਂਜੀ, ਨਵੀਂ ਪਰਮਾਣੂ ਪਣਡੁੱਬੀ ਖਬਾਰੋਵਸਕ ਲਾਂਚ ਕੀਤੀ ਆ ਰੂਸ ਨੇ। ਇਹ ਜਿਹੜੀ ਪਣਡੁੱਬੀ ਆ, ਇਹ ਪੋਸਾਈਡਨ ਅੰਡਰ ਵਾਟਰ ਡਰੋਨ ਨੂੰ ਲਿਜਾਣ ਦੀ ਸਮਰੱਥਾ ਰੱਖੂਗੀ। ਠੀਕ ਹੈ, ਹੁਣ ਰੂਸ ਨੇ ਤਿਆਰ ਕੀਤੀ ਹੈ। ਰੂਸ ਦੀ ਕੈਪੀਟਲ ਆ ਮਾਸਕੋ, ਕਰੰਸੀ ਆ ਰਸ਼ੀਅਨ ਰੂਬਲ, ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ। ਰੂਸ ਨੇ ਪਰਮਾਣੂ ਊਰਜਾ ਨਾਲ ਚੱਲਣ ਵਾਲੇ ਅਤੇ ਪਰਮਾਣੂ ਹਥਿਆਰਾਂ ਨਾਲ ਲੈਸ ਮਨੁੱਖ ਰਹਿਤ ਅੰਡਰ ਵਾਟਰ ਡਰੋਨ ਪੋਸੀਡਨ ਦਾ ਪ੍ਰੀਖਣ ਕੀਤਾ। ਰੂਸ ਨੇ ਵਿਲੱਖਣ ਪਰਮਾਣੂ ਊਰਜਾ ਨਾਲ ਚੱਲਣ ਵਾਲੀ ਬਿਊਰੇਵੈਸਟਨਿਕ ਕਰੂਜ਼ ਮਿਸਾਈਲ ਦੇ ਸਫਲ ਪ੍ਰੀਖਣ ਦਾ ਐਲਾਨ ਕੀਤਾ। ਰੂਸ ਦੇ ਕਾਲਮੀਕੀਆ ਵਿੱਚ ਪਹਿਲੀ ਵਾਰ ਪਵਿੱਤਰ ਬੁੱਧ ਦੇ ਅਵਸ਼ੇਸ਼ ਪ੍ਰਦਰਸ਼ਿਤ ਕੀਤੇ ਗਏ। ਭਾਰਤ ਅਤੇ ਰੂਸ ਦਰਮਿਆਨ ਇੰਦਰਾ ਸ਼ਕਤੀ ਫੌਜੀ ਅਭਿਆਸ ਹੁੰਦਾ ਤੇ ਇਸ ਵਾਰ ਇਹ ਇੰਦਰਾ ਅਭਿਆਸ ਆ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਸਾਡੇ ਦੇਸ਼ ਭਾਰਤ ਦੇ ਰਾਜਸਥਾਨ ਦੇ ਮਹਾਜਨ ਫੀਲਡ ਫਾਇਰਿੰਗ ਰੇਂਜ ਬੀਕਾਨੇਰ ਦੇ ਵਿੱਚ ਹੋਇਆ। ਰੂਸ ਅਮਰੀਕਾ ਨਾਲ ਪਲੂਟੋਨੀਅਮ ਸਮਝੌਤੇ ਤੋਂ ਪਿੱਛੇ ਹਟਣ ਲਈ ਤਿਆਰ ਹੋਇਆ। ਰੂਸ ਦੋ ਹਜ਼ਾਰ ਤੀਹ ਤੱਕ ਰੀਸਾਈਕਲ ਕੀਤੇ ਈਂਧਨ ਦੀ ਵਰਤੋਂ ਕਰਕੇ ਦੁਨੀਆ ਦਾ ਪਹਿਲਾ ਪਰਮਾਣੂ ਊਰਜਾ ਸਿਸਟਮ ਲਾਂਚ ਕਰੇਗਾ। ਭਾਰਤੀ ਹਥਿਆਰਬੰਦ ਸੈਨਾਵਾਂ ਦਾ ਇੱਕ ਬਹੁਪੱਖੀ ਅਭਿਆਸ ਜਾਪੜ ਰੂਸ ਲਈ ਰਵਾਨਾ ਹੋਇਆ। ਰੂਸ ਨੇ ਵਾਅਦਾ ਕਰਨ ਵਾਲੇ ਅਜ਼ਮਾਇਸ਼ ਨਤੀਜਿਆਂ ਤੋਂ ਬਾਅਦ ਕੋਲਨ ਕੈਂਸਰ ਟੀਕਾ ਪੇਸ਼ ਕੀਤਾ। ਨੈਕਸਟ ਹੈ, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਪਿੰਕ ਸਹੇਲੀ ਸਮਾਰਟ ਕਾਰਡ ਲਾਂਚ ਕੀਤਾ? ਹਾਂਜੀ, ਰੀਸੈਂਟਲੀ ਦਿੱਲੀ ਦੀ ਗੌਰਮੈਂਟ ਨੇ ਔਰਤਾਂ ਅਤੇ ਟਰਾਂਸਜੈਂਡਰ ਯਾਤਰੀਆਂ ਲਈ ਡੀਟੀਸੀ ਅਤੇ ਕਲਸਟਰ ਬੱਸਾਂ ਵਿੱਚ ਮੁਫਤ ਯਾਤਰਾ ਲਈ ਪਿੰਕ ਸਹੇਲੀ ਸਮਾਰਟ ਕਾਰਡ ਲਾਂਚ ਕੀਤਾ ਦਿੱਲੀ ਦੀ ਗੌਰਮੈਂਟ ਨੇ। Option C is the right answer. Next ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਆਪਣੇ ਸਾਫ਼ ਅਤੇ ਟਿਕਾਊ ਊਰਜਾ ਪ੍ਰਬੰਧਨ ਨੂੰ ਉਤਪਾਦਨ ਨੂੰ ਵਧਾਉਣ ਲਈ ਅੱਠਵੇਂ ਪਰਮਾਣੂ ਊਰਜਾ ਪਲਾਂਟਾਂ ਦੇ ਨਿਰਮਾਣ ਦਾ ਐਲਾਨ ਕੀਤਾ? ਰੀਸੈਂਟਲੀ ਈਰਾਨ ਨੇ ਆਪਣੇ ਸਾਫ਼ ਅਤੇ ਟਿਕਾਊ ਊਰਜਾ ਉਤਪਾਦਨ ਨੂੰ ਵਧਾਉਣ ਲਈ ਅੱਠ ਨਵੇਂ ਪਰਮਾਣੂ ਊਰਜਾ ਪਲਾਂਟਾਂ ਦਾ ਨਿਰਮਾਣ ਕੀਤਾ। Option B is the right answer, Iran. ਹੁਣ ਇਹ ਐਲਾਨ ਈਰਾਨ ਨੇ ਕੀਤਾ ਤਾਂ ਈਰਾਨ ਦੀ ਕੈਪੀਟਲ ਕੀ ਹੈ? ਤਹਿਰਾਨ। ਕਰੰਸੀ ਹੈ ਈਰਾਨੀ ਰਿਆਲ। ਪ੍ਰੈਜ਼ੀਡੈਂਟ ਆ ਮਸੂਦ ਪੈਜ਼ੇਸ਼ਕੀਅਨ।
ਨੈਕਸਟ ਹੈ, ਕਿਹੜਾ ਦੇਸ਼ ਹਾਲ ਹੀ ਵਿੱਚ ਤੰਬਾਕੂ ਅਤੇ ਵੇਪਿੰਗ ਉਤਪਾਦਾਂ ਦੀ ਪੀੜ੍ਹੀ ਦਰ ਪੀੜ੍ਹੀ ਪਾਬੰਦੀ ਲਾਗੂ ਕਰਨ ਵਾਲਾ ਪਹਿਲਾ ਦੇਸ਼ ਬਣਿਆ? ਹਾਂਜੀ, ਰੀਸੈਂਟਲੀ ਮਾਲਦੀਵ। ਤੰਬਾਕੂ ਅਤੇ ਵੇਪਿੰਗ ਉਤਪਾਦ, ਵੇਪਿੰਗ ਉਤਪਾਦ ਕਿਹੜੇ ਹੁੰਦੇ ਆ? ਜਿਵੇਂ ਈ ਸਿਗਰਟ ਆ ਜਿਹੜੀ, ਜਿਹਦੇ 'ਚ ਬੈਟਰੀ ਹੁੰਦੀ ਆ, ਉਸ ਬੈਟਰੀ ਨੂੰ ਜਲਾਇਆ ਜਾਂਦਾ ਅਤੇ ਉਹ ਫੇਫੜਿਆਂ ਤੱਕ ਜਾਂਦੀ ਆ, ਠੀਕ ਹੈ, ਤਾਂ ਜਿਹਦਾ ਫੇਫੜਿਆਂ ਨੂੰ ਨੁਕਸਾਨ ਹੁੰਦਾ ਵਾ। ਪੀੜ੍ਹੀ ਦਰ ਪੀੜ੍ਹੀ ਦਾ ਕੀ ਮਤਲਬ ਆ ਕਿ ਇੱਕ ਜਨਵਰੀ ਦੋ ਹਜ਼ਾਰ ਸੱਤ ਤੋਂ ਬਾਅਦ ਜਿੰਨਾ ਵੀ ਬੱਚਿਆਂ ਦਾ ਜਨਮ ਹੋਇਆ, ਉਹਨਾਂ ਨੂੰ ਉਹਨਾਂ 'ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਗਈ ਹੈ ਇਹ ਸੇਲ ਕਰਨ 'ਤੇ, ਠੀਕ ਹੈ। ਤੰਬਾਕੂ ਅਤੇ ਵੇਪਿੰਗ ਉਤਪਾਦ ਕਿਹੜੇ ਦੇਸ਼ ਨੇ ਪਾਬੰਦੀ ਲਗਾਈ ਆ? ਮਾਲਦੀਪ ਨੇ। Option C is the right answer. ਹੁਣੇ ਮਾਲਦੀਪ ਨੇ ਪਾਬੰਦੀ ਲਗਾਈ ਹੈ, ਤਾਂ ਮਾਲਦੀਪ ਦੀ ਕੈਪੀਟਲ ਆ ਮਾਲੇ, ਕਰੰਸੀ ਆ ਮਾਲਦੀਵੀਅਨ ਰੁਪਈਆ, ਪ੍ਰੈਜ਼ੀਡੈਂਟ ਆ ਮੁਹੰਮਦ ਮੋਇਜ਼ੂ। ਮਾਲਦੀਪ ਨੇ ਮਾਂ ਤੋਂ ਬੱਚੇ ਦੇ ਸੰਚਾਰ ਨੂੰ ਤਿੰਨ ਗੁਣਾ ਖਤਮ ਕਰ ਦਿੱਤਾ, ਕਿ ਜੋ ਮਾਂ ਤੋਂ ਬੱਚੇ ਨੂੰ ਬਿਮਾਰੀਆਂ ਹੁੰਦੀਆਂ ਉਹਨਾਂ ਨੂੰ ਖਤਮ ਕੀਤਾ ਵਾ। ਮਾਲਦੀਪ ਅੰਤਰਰਾਸ਼ਟਰੀ ਪਰਮਾਣੂ ਊਰਜਾ ਏਜੰਸੀ ਦਾ ਇੱਕ ਸੌ ਇਕਿਆਸੀਵਾਂ ਮੈਂਬਰ ਬਣਿਆ। ਭਾਰਤ ਨੇ ਮਾਲਦੀਪ ਨੂੰ ਚਾਰ ਹਜ਼ਾਰ ਅੱਠ ਸੌ ਪੰਜਾਹ ਕਰੋੜ ਰੁਪਏ ਦੀ ਕਰਜ਼ਾ ਲਾਈਨ ਦਿੱਤੀ। ਮਾਲਦੀਪ ਦੇ ਰਾਸ਼ਟਰਪਤੀ ਨੇ ਪੰਦਰਾਂ ਘੰਟੇ ਲੰਬੀ ਪ੍ਰੈਸ ਕਾਨਫਰੰਸ ਕਰਕੇ ਵਿਸ਼ਵ ਰਿਕਾਰਡ ਬਣਾਇਆ। ਭਾਰਤੀ ਜਲ ਸੈਨਾ ਨੇ ਮਾਲਦੀਪ ਦੇ ਤੱਟ ਰੱਖਿਅਕ ਜਹਾਜ਼ ਐਮ ਐਨ ਡੀ ਐਫ ਹੁਰਾਵੀ ਨੂੰ ਸਫਲਤਾਪੂਰਵਕ ਰਿਫੀਟ ਕੀਤਾ। ਮਾਲਦੀਪ ਵਿੱਚ ਡੈਮਸੈਲ ਫਿਸ਼ ਦੀ ਨਵੀਂ ਪ੍ਰਜਾਤੀ ਪਾਈ ਗਈ। ਮਾਲਦੀਪ ਦੇ ਰਾਸ਼ਟਰਪਤੀ ਨੇ ਆਪਣੇ ਦੇਸ਼ ਵਿੱਚ ਯੂ ਪੀ ਆਈ ਸ਼ੁਰੂ ਕਰਨ ਦਾ ਫੈਸਲਾ ਕੀਤਾ। ਨੈਕਸਟ ਹੈ, ਪ੍ਰਵੇਗ ਦੁਆਰਾ ਹਾਲ ਹੀ ਵਿੱਚ ਭਾਰਤੀ ਫੌਜ ਲਈ ਲਾਂਚ ਕੀਤੇ ਗਏ ਭਾਰਤ ਦੇ ਪਹਿਲੇ ਇਲੈਕਟ੍ਰਿਕ ਵਾਹਨ ਦਾ ਨਾਮ ਕੀ ਆ? ਹਾਂਜੀ, ਪ੍ਰਵੇਗ ਨੇ ਭਾਰਤੀ ਫੌਜ ਲਈ ਇੱਕ ਇਲੈਕਟ੍ਰੀਕਲ ਵਾਹਨ ਲਾਂਚ ਕੀਤਾ ਜਿਸ ਦਾ ਨਾਮ ਰੱਖਿਆ ਗਿਆ ਵੀਰ, ਵੀ ਡਬਲ ਈ ਆਰ, ਵੀਰ ਨਾਮ ਰੱਖਿਆ ਗਿਆ, ਠੀਕ ਹੈ। ਤੇ ਇਹ ਹੈ ਇਹ ਵਾਹਨ, ਇਲੈਕਟ੍ਰੀਕਲ ਵਾਹਨ ਜਿਹੜਾ ਪ੍ਰਵੇਗ ਨੇ ਲਾਂਚ ਕੀਤਾ ਵਾ ਭਾਰਤੀ ਲਈ, ਭਾਰਤੀ ਸੈਨਾ ਲਈ ਜਾਂ ਭਾਰਤੀ ਫੌਜ ਲਈ। ਨੈਕਸਟ ਹੈ, ਹਾਲ ਹੀ ਵਿੱਚ Bureau of Indian Standards B I S ਦੇ ਡਾਇਰੈਕਟਰ ਜਨਰਲ ਵਜੋਂ ਕਿਸ ਨੂੰ ਚੁਣਿਆ ਗਿਆ? Bureau of Indian Standards B I S ਦੇ ਡਾਇਰੈਕਟਰ ਜਨਰਲ ਵਜੋਂ ਚੁਣਿਆ ਗਿਆ ਵਾ ਸੰਜੇ ਗਰਗ ਨੂੰ। Option B is the right answer, Sanjay Garg. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਜੈਲੀਫਿਸ਼ ਦਿਵਸ ਕਦੋਂ ਮਨਾਇਆ ਗਿਆ? ਵਿਸ਼ਵ ਜੈਲੀਫਿਸ਼ ਦਿਵਸ ਇਹ ਹਰੇਕ ਸਾਲ ਤਿੰਨ ਨਵੰਬਰ ਨੂੰ ਮਨਾਇਆ ਜਾਂਦਾ। Option B is the right answer. Jellyfish ਜਿਹੜੀ ਕਿ ਟਰਾਂਸਪੇਰੈਂਟ ਹੁੰਦੀ ਆ ਤੇ ਧਰਤੀ ਦੇ ਸਭ ਤੋਂ ਪ੍ਰਾਚੀਨ ਅਤੇ ਰਹੱਸਮਈ ਸਮੁੰਦਰੀ ਜੀਵਾਂ ਵਿੱਚੋਂ ਇੱਕ ਆ, ਤੇ ਸਮੁੰਦਰਾਂ ਦੇ ਵਿੱਚ ਇਹ ਮਿਲੀਅਨ ਸਾਲਾਂ ਤੋਂ, ਪੰਜ ਸੌ ਮਿਲੀਅਨ ਸਾਲਾਂ ਤੋਂ ਤੈਰ ਰਹੀ ਆ, ਠੀਕ ਹੈ। ਤੇ ਇਸ ਕਰਕੇ ਇਹਦਾ ਜਿਹੜਾ ਇਹਦੇ ਇਹਨੂੰ ਸਨਮਾਨ ਦੇਣ ਦੇ ਲਈ, ਇਹਨੂੰ ਅਲੱਗ ਤੋਂ ਪਹਿਚਾਣ ਦੇਣ ਦੇ ਲਈ ਤਿੰਨ ਨਵੰਬਰ ਨੂੰ ਜੈਲੀਫਿਸ਼ ਦਿਵਸ ਮਨਾਇਆ ਜਾਂਦਾ।
ਹੁਣ ਨਵੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਇੱਕ ਨਵੰਬਰ ਨੂੰ ਵਿਸ਼ਵ ਸ਼ਾਕਾਹਾਰੀ ਦਿਵਸ ਮਨਾਇਆ ਗਿਆ। ਕੇਰਲ ਕੇਰਲ ਰਾਜ ਕੇਰਲ ਦਾ ਜਿਹੜਾ ਸਥਾਪਨਾ ਦਿਵਸ ਆ, ਕਰਨਾਟਕ ਦਾ ਸਥਾਪਨਾ ਦਿਵਸ, ਮੱਧ ਪ੍ਰਦੇਸ਼ ਦਾ ਸਥਾਪਨਾ ਦਿਵਸ, ਛੱਤੀਸਗੜ੍ਹ, ਹਰਿਆਣਾ, ਪੰਜਾਬ, ਇਹਨਾਂ ਸਾਰਿਆਂ ਦਾ ਸਥਾਪਨਾ ਦਿਵਸ ਇੱਕ ਨਵੰਬਰ ਨੂੰ ਮਨਾਇਆ ਜਾਂਦਾ ਤੇ ਪੁਡੂਚੇਰੀ ਮੁਕਤੀ ਦਿਵਸ ਵੀ ਇੱਕ ਨਵੰਬਰ ਨੂੰ ਮਨਾਇਆ ਜਾਂਦਾ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਦਾ ਨੱਬੇਵਾਂ ਗ੍ਰੈਂਡ ਮਾਸਟਰ ਕੌਣ ਬਣਿਆ? ਹਾਂਜੀ, ਭਾਰਤ ਦਾ ਨੱਬੇਵਾਂ ਸ਼ਤਰੰਜ ਗ੍ਰੈਂਡ ਮਾਸਟਰ ਇਹ ਬਣਿਆ ਇਲਮਪਰਥੀ ਏ ਆਰ। ਇਲਮਪਰਥੀ ਏ ਆਰ, ਇਹ ਤਮਿਲਨਾਡੂ ਦੇ ਆ, ਸੋਲਾਂ ਸਾਲ ਦੇ ਆ ਤੇ ਰੀਸੈਂਟਲੀ ਭਾਰਤ ਦੇ ਨੱਬੇਵੇਂ ਗ੍ਰਾਂਡ ਗ੍ਰੈਂਡ ਸ਼ਤਰੰਜ ਮਾਸਟਰ ਬਣੇ। ਫੀਡੇ ਸ਼ਤਰੰਜ ਵਿਸ਼ਵ ਕੱਪ ਟਰੋਫੀ ਦਾ ਨਾਮ ਬਦਲ ਕੇ ਵਿਸ਼ਵਨਾਥ ਆਨੰਦ ਦੇ ਨਾਮ ਤੇ ਰੱਖਿਆ ਗਿਆ। ਪੀ ਇਨਾਈ ਨੇ ਇੱਕ ਸੌ ਬਾਹਠਵੀਂ ਰਾਸ਼ਟਰੀ ਸ਼ਤਰੰਜ ਚੈਂਪੀਅਨਸ਼ਿਪ ਜਿੱਤੀ। ਵੈਸ਼ਾਲੀ ਰਮੇਸ਼ ਬਾਬੂ ਨੇ ਫੀਡੇ ਮਹਿਲਾ ਗ੍ਰੈਂਡ ਸਵਿਸ ਦੋ ਹਜ਼ਾਰ ਪੱਚੀ ਜਿੱਤਿਆ। ਅਭਿਮਨਿਊ ਮਿਸ਼ਰਾ ਵਿਸ਼ਵ ਚੈਂਪੀਅਨ ਡੀ ਗੁਕੇਸ਼ ਨੂੰ ਹਰਾਉਣ ਵਾਲਾ ਸਭ ਤੋਂ ਘੱਟ ਉਮਰ ਦਾ ਗ੍ਰੈਂਡ ਮਾਸਟਰ ਬਣਿਆ। ਪ੍ਰਣਵ ਵੈਂਕਟੇਸ਼ ਨੇ ਫੁਜੇਰਾ ਗਲੋਬਲ ਸੁਪਰਸਟਾਰਜ਼ ਦੋ ਹਜ਼ਾਰ ਪੱਚੀ ਜਿੱਤਿਆ। ਆਰ ਪ੍ਰਗਿਆਨੰਦ ਸਿੰਕਫੀਲਡ ਕੱਪ ਵਿੱਚ ਦੂਜੇ ਸਥਾਨ ਤੇ ਰਹੇ। ਨੈਕਸਟ ਹੈ, ਹਾਲ ਹੀ ਵਿੱਚ ਭਾਰਤੀ ਜਲ ਸੈਨਾ ਦੇ ਚਾਲੀਵੇਂ ਮੁਖੀ ਵਜੋਂ ਕਿਸ ਨੇ ਅਹੁਦਾ ਸੰਭਾਲਿਆ? ਹਾਂਜੀ, ਚੀਫ ਆਫ ਇੰਡੀਅਨ ਨੇਵੀ ਬਣਿਆ ਹੁਣ ਕੌਣ ਬਣੇ ਆ? ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ। ਵੀ ਸ਼ਿਵ ਕੁਮਾਰ। ਵੀ ਸ਼ਿਵ ਕੁਮਾਰ ਇਹ ਸਾਡੇ chief of Indian navy navy ਬਣੇ ਆ। ਕਿੰਨਵੇਂ ਨੰਬਰ ਦੇ ਬਣੇ ਆ? ਚਾਲੀਵੇਂ ਨੰਬਰ ਦੇ ਬਣੇ ਆ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਹੈ ਤਾਂ ਗੁਰਚਰਨ ਸਿੰਘ ਨੂੰ ਭਾਰਤੀ ਜਲ ਸੈਨਾ ਦਾ ਮੁਖੀ ਨਿਯੁਕਤ ਕੀਤਾ ਗਿਆ। ਰਾਜਕੁਮਾਰ ਅਰੋੜਾ ਨੇ ਵਿੱਤੀ ਸਲਾਹਕਾਰ ਦਾ ਅਹੁਦਾ ਸੰਭਾਲਿਆ। ਸਮੀਰ ਸਕਸੈਨਾ ਨੇ ਦੱਖਣੀ ਜਲ ਸੈਨਾ ਕਮਾਂਡ ਦੇ ਫਲੈਗ ਅਫਸਰ ਕਮਾਂਡਿੰਗ ਇਨ ਚੀਫ ਵਜੋਂ ਅਹੁਦਾ ਸੰਭਾਲਿਆ। ਰੰਜਨਾ ਪ੍ਰਕਾਸ਼ ਦੇਸਾਈ ਨੂੰ ਅੱਠਵੇਂ ਤਨਖਾਹ ਕਮਿਸ਼ਨ ਦੀ ਚੇਅਰਪਰਸਨ ਚੁਣਿਆ ਗਿਆ। ਜੇ ਸ਼ੂਰ ਜੇ ਸੂਰਿਆਕਾਂਤ ਨੂੰ ਭਾਰਤ ਦੇ ਤਰਵੰਜਵੇਂ ਚੀਫ ਜਸਟਿਸ ਵਜੋਂ ਨਾਮਜ਼ਦ ਕੀਤਾ ਗਿਆ। ਡੈਮ ਸਾਰਾ ਮੁਲਾਲੀ ਚਰਚ ਆਫ ਇੰਗਲੈਂਡ ਦੀ ਅਗਵਾਈ ਕਰਨ ਵਾਲੀ ਪਹਿਲੀ ਔਰਤ ਬਣੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਇਹ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.